ਮੈਂ Dev Singh, fireman, civil fire brigade Bathinda. ਸਾਨੂੰ ਇੱਕ ਰਾਹਗੀਰ ਆਦਮੀ ਨੇ ਸਕੂਟਰੀ ਤੇ ਜਾ ਕੇ ਦੱਸਿਆ ਕਿ ਨੇੜੇ ਗੋਲ ਡਿੱਗੀ ਕੋਲ car ਨੂੰ ਅੱਗ ਲੱਗੀ ਹੈ। ਅਸੀਂ ਤੁਰੰਤ ਹੀ ਮੌਕੇ ਤੇ ਆਪਣਾ ਫਾਇਰ ਟੈਂਡਰ ਸਮੇਤ ਸਟਾਫ ਮੌਕੇ ਤੇ ਪਹੁੰਚੇ। ਅਸੀਂ ਦੇਖਿਆ ਅੱਗ ਦੇ ਵਿੱਚ ਜੋ ਗੱਡੀ ਸੀ ਉਹਦੇ ਕਾਫੀ ਧੂੰਆਂ ਨਿਕਲ ਰਿਹਾ ਸੀ ਇੰਜਨ ਚੋਂ, ਉਹ ਅੱਗ ਲੱਗੀ ਹੋਈ ਸੀ। ਮੌਕੇ ਤੇ ਜਾ ਕੇ ਉਹਦਾ ਬੋਨਟ ਚੱਕ ਕੇ ਉਹਨੂੰ ਮੌਕੇ ਤੇ ਕੰਟਰੋਲ ਕੀਤਾ ਗਿਆ।
ਇਹ ਗੱਡੀ ਕਿਸ ਅੱਗ ਦਾ ਕਾਰਨ ਦਾ ਪਤਾ ਚੱਲਿਆ ਵੀ ਕਿਸ ਤਰ੍ਹਾਂ?
ਇਹ ਮਾਲਕ ਦੇ ਦੱਸਣ ਦੇ ਮੁਤਾਬਕ ਇਹ ਹੈ ਜੀ, ਤੇ ਉਹਨਾਂ ਦੇ ਕੋਈ ਇਹਦਾ ਕੰਮ ਕਰਵਾਇਆ ਸੀ, ਲਾਈਟਾਂ ਦਾ ਕੰਮ ਕਰਵਾਇਆ ਸੀ ਗੱਡੀਆਂ ਦਾ, ਉਹਦੇ ਸਪਾਰਕ ਨਾਲ ਹੀ ਇਹ ਅੱਗ ਲੱਗੀ।
ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ?
ਨਹੀਂ, ਕੋਈ ਜ਼ਿਆਦਾ ਨਹੀਂ, ਥੋੜਾ ਜਿਹਾ ਬੰਪਰ ਦਾ ਨੁਕਸਾਨ ਹੋਇਆ ਜਾਂ ਕੋਈ ਲਾਈਟਾਂ ਵਗੈਰਾ ਜਾਂ ਉਹ ਜਲ ਗਈਆਂ ਸੀ।
ਇਹ ਗੱਡੀ ਖੜੀ ਸੀ ਕਿ ਚੱਲਦੀ ਸੀਗੀ?
ਇਹ ਗੱਡੀ ਵਿੱਚ ਗੱਡੀ ਖੜੀ ਸੀ, ਵਿੱਚ ਬੈਠੇ ਸੀਗੇ, ਆਪ ਹੀ ਬੈਠੇ ਸੀ ਜੋ ਮਾਲਕ ਵਿੱਚ ਚਲਾ ਰਹੇ ਸੀ ਗੱਡੀ।
ਇਹ ਗੱਡੀ ਫਾਇਰ ਅਫਸਰ ਦੀ ਦੱਸੀ ਜਾ ਰਹੀ ਹੈ ਜੀ?
ਇਹ ਫਾਜ਼ਿਲਕਾ ਫਾਇਰ ਅਫਸਰ ਉਹਨਾਂ ਦੀ ਗੱਡੀ ਹੈ।
ਅਮਰਪਾਲ ਸਿੰਘ ਜੀ।
ਤੁਹਾਡੀ ਗੱਡੀ ਤੇ ਅਚਾਨਕ ਅੱਗ ਲੱਗੀ, ਕਿਸ ਤਰ੍ਹਾਂ ਲੱਗੀ ਹੈ?
ਹਾਂਜੀ, ਇਹ ਬੱਸ ਚੱਲਦੀ ਸੀ, ਬੱਚੇ ਸੀਗੇ ਨਾਲ ਹੀ, ਤੇ ਅਚਾਨਕ ਅੱਗ ਪਈ ਹੈ ਜੀ। ਉਹ ਦੱਸਿਆ ਗਏ ਨੇ ਅੱਗ ਪੈ ਰਹੀ ਅੱਗੋਂ, ਆ ਬਚਤ ਹੋ ਗਈ, ਦੇਖ ਲੈ ਰੋਕੇ ਬਚਾ ਹੋ ਗਿਆ ਜੀ।
ਪਤਾ ਚੱਲਿਆ ਕੀ ਕਾਰਨ ਹੋਏ?
ਇਹ ਸਪਾਰਕਿੰਗ ਹੋਈ ਹੈ ਜੀ ਲਾਈਟਾਂ ਦੀ। ਹਾਂਜੀ।
ਅੱਛਾ, ਗੱਡੀ ਤੋਂ ਤੁਸੀਂ ਆ ਰਹੇ ਸੀ ਕਿ ਗੱਡੀ ਖੜੀ ਸੀ?
ਆ ਰਹੇ ਸੀਗੇ, ਆ ਰਹੇ ਸੀਗੇ।
ਤੇ ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ?
ਨਹੀਂ, ਬਚਤ ਰਹਿ ਗਈ, ਬਚਾ ਲਏ।
ਠੀਕ ਹੈ ਗੱਡੀ?
ਹਾਂਜੀ, ਠੀਕ ਆ ਸਰ।
ਕੀ ਨੁਕਸਾਨ ਕੀ ਹੋਇਆ ਗੱਡੀ ਦਾ?
ਬੰਪਰ ਮੱਚ ਗਿਆ ਜੀ ਮੂਹਰਲਾ। ਹਾਂਜੀ।
ਤੇ ਤੁਸੀਂ ਫਾਇਰ ਅਫਸਰ ਹੋ?
ਹਾਂਜੀ, ਫਾਇਰ ਅਫਸਰ।
ਨਾਮ ਕੀ ਆਪਣਾ?
ਅਮਰਪਾਲ ਸਿੰਘ ਜੀ।
ਕਿੱਥੇ ਪੋਸਟਿੰਗ ਆਪਣੀ?
ਆਪਣੀ ਜਲਾਲਾਬਾਦ ਜੀ।
ਮੈਂ Dev Singh, fireman, civil fire brigade Bathinda. ਸਾਨੂੰ ਇੱਕ ਰਾਹਗੀਰ ਆਦਮੀ ਨੇ ਸਕੂਟਰੀ ਤੇ ਜਾ ਕੇ ਦੱਸਿਆ ਕਿ ਨੇੜੇ ਗੋਲ ਡਿੱਗੀ ਕੋਲ car ਨੂੰ ਅੱਗ ਲੱਗੀ ਹੈ। ਅਸੀਂ ਤੁਰੰਤ ਹੀ ਮੌਕੇ ਤੇ ਆਪਣਾ ਫਾਇਰ ਟੈਂਡਰ ਸਮੇਤ ਸਟਾਫ ਮੌਕੇ ਤੇ ਪਹੁੰਚੇ। ਅਸੀਂ ਦੇਖਿਆ ਅੱਗ ਦੇ ਵਿੱਚ ਜੋ ਗੱਡੀ ਸੀ ਉਹਦੇ ਕਾਫੀ ਧੂੰਆਂ ਨਿਕਲ ਰਿਹਾ ਸੀ ਇੰਜਨ ਚੋਂ, ਉਹ ਅੱਗ ਲੱਗੀ ਹੋਈ ਸੀ। ਮੌਕੇ ਤੇ ਜਾ ਕੇ ਉਹਦਾ ਬੋਨਟ ਚੱਕ ਕੇ ਉਹਨੂੰ ਮੌਕੇ ਤੇ ਕੰਟਰੋਲ ਕੀਤਾ ਗਿਆ।
ਇਹ ਗੱਡੀ ਕਿਸ ਅੱਗ ਦਾ ਕਾਰਨ ਦਾ ਪਤਾ ਚੱਲਿਆ ਵੀ ਕਿਸ ਤਰ੍ਹਾਂ?
ਇਹ ਮਾਲਕ ਦੇ ਦੱਸਣ ਦੇ ਮੁਤਾਬਕ ਇਹ ਹੈ ਜੀ, ਤੇ ਉਹਨਾਂ ਦੇ ਕੋਈ ਇਹਦਾ ਕੰਮ ਕਰਵਾਇਆ ਸੀ, ਲਾਈਟਾਂ ਦਾ ਕੰਮ ਕਰਵਾਇਆ ਸੀ ਗੱਡੀਆਂ ਦਾ, ਉਹਦੇ ਸਪਾਰਕ ਨਾਲ ਹੀ ਇਹ ਅੱਗ ਲੱਗੀ।
ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ?
ਨਹੀਂ, ਕੋਈ ਜ਼ਿਆਦਾ ਨਹੀਂ, ਥੋੜਾ ਜਿਹਾ ਬੰਪਰ ਦਾ ਨੁਕਸਾਨ ਹੋਇਆ ਜਾਂ ਕੋਈ ਲਾਈਟਾਂ ਵਗੈਰਾ ਜਾਂ ਉਹ ਜਲ ਗਈਆਂ ਸੀ।
ਇਹ ਗੱਡੀ ਖੜੀ ਸੀ ਕਿ ਚੱਲਦੀ ਸੀਗੀ?
ਇਹ ਗੱਡੀ ਵਿੱਚ ਗੱਡੀ ਖੜੀ ਸੀ, ਵਿੱਚ ਬੈਠੇ ਸੀਗੇ, ਆਪ ਹੀ ਬੈਠੇ ਸੀ ਜੋ ਮਾਲਕ ਵਿੱਚ ਚਲਾ ਰਹੇ ਸੀ ਗੱਡੀ।
ਇਹ ਗੱਡੀ ਫਾਇਰ ਅਫਸਰ ਦੀ ਦੱਸੀ ਜਾ ਰਹੀ ਹੈ ਜੀ?
ਇਹ ਫਾਜ਼ਿਲਕਾ ਫਾਇਰ ਅਫਸਰ ਉਹਨਾਂ ਦੀ ਗੱਡੀ ਹੈ।
ਅਮਰਪਾਲ ਸਿੰਘ ਜੀ।
ਤੁਹਾਡੀ ਗੱਡੀ ਤੇ ਅਚਾਨਕ ਅੱਗ ਲੱਗੀ, ਕਿਸ ਤਰ੍ਹਾਂ ਲੱਗੀ ਹੈ?
ਹਾਂਜੀ, ਇਹ ਬੱਸ ਚੱਲਦੀ ਸੀ, ਬੱਚੇ ਸੀਗੇ ਨਾਲ ਹੀ, ਤੇ ਅਚਾਨਕ ਅੱਗ ਪਈ ਹੈ ਜੀ। ਉਹ ਦੱਸਿਆ ਗਏ ਨੇ ਅੱਗ ਪੈ ਰਹੀ ਅੱਗੋਂ, ਆ ਬਚਤ ਹੋ ਗਈ, ਦੇਖ ਲੈ ਰੋਕੇ ਬਚਾ ਹੋ ਗਿਆ ਜੀ।
ਪਤਾ ਚੱਲਿਆ ਕੀ ਕਾਰਨ ਹੋਏ?
ਇਹ ਸਪਾਰਕਿੰਗ ਹੋਈ ਹੈ ਜੀ ਲਾਈਟਾਂ ਦੀ। ਹਾਂਜੀ।
ਅੱਛਾ, ਗੱਡੀ ਤੋਂ ਤੁਸੀਂ ਆ ਰਹੇ ਸੀ ਕਿ ਗੱਡੀ ਖੜੀ ਸੀ?
ਆ ਰਹੇ ਸੀਗੇ, ਆ ਰਹੇ ਸੀਗੇ।
ਤੇ ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ?
ਨਹੀਂ, ਬਚਤ ਰਹਿ ਗਈ, ਬਚਾ ਲਏ।
ਠੀਕ ਹੈ ਗੱਡੀ?
ਹਾਂਜੀ, ਠੀਕ ਆ ਸਰ।
ਕੀ ਨੁਕਸਾਨ ਕੀ ਹੋਇਆ ਗੱਡੀ ਦਾ?
ਬੰਪਰ ਮੱਚ ਗਿਆ ਜੀ ਮੂਹਰਲਾ। ਹਾਂਜੀ।
ਤੇ ਤੁਸੀਂ ਫਾਇਰ ਅਫਸਰ ਹੋ?
ਹਾਂਜੀ, fire ਅਫਸਰ।
ਨਾਮ ਕੀ ਆਪਣਾ?
ਅਮਰਪਾਲ ਸਿੰਘ ਜੀ।
ਕਿੱਥੇ ਪੋਸਟਿੰਗ ਆਪਣੀ?
ਆਪਣੀ ਜਲਾਲਾਬਾਦ ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।